ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਅੱਗੇ ਹੁਣ ਸਾਖੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਦੀ ਸਾਖੀ ਸ਼ੁਰੂ ਕਰ ਰਹੇ ਹਾਂ। ਮਾਤਾ ਨਾਨਕੀ ਜੀ ਡੁੱਬ ਗਏ। ਮਾਤਾ ਨਾਨਕ ਜੀ ਡੁੱਬ ਗਏ, ਵੇਈਂ ਨਦੀ ਵਿੱਚ ਡੁੱਬ ਗਏ। ਜੈ ਰਾਮ ਦੇ ਨੌਕਰਾਂ ਨੇ ਬੀਬੀ ਨਾਨਕੀ ਜੀ ਨੂੰ ਆ ਕੇ ਦੱਸਿਆ। ਤੇਰਾਂ ਚੌਦਾਂ ਸਾਲਾਂ ਦੀ ਉਮਰ ਦਾ ਉਮਰ ਦਾ ਘਬਰਾਇਆ ਹੋਇਆ ਰੋ ਰਿਹਾ ਸੀ। ਉਹਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਸ਼ਾਇਦ ਉਹ ਨਦੀ ਤੋਂ ਸੰਤੋੜ ਦੌੜਿਆ ਆਇਆ ਸੀ। ਕੀ ਕੀ ਕਿਹਾ ਈ, ਮੇਰਾ ਵੀਰ ਡੁੱਬ ਗਿਆ? ਬੀਬੀ ਨਾਨਕੀ ਜੀ ਨੇ ਹਥੜਾਈਆਂ ਚੀਜ਼ਾਂ ਧਰਤੀ 'ਤੇ ਸੁੱਟੀਆਂ ਹੋਈਆਂ ਪਰੇਸ਼ਾਨੀ ਨਾਲ ਪੁੱਛਿਆ। ਹਾਂ ਜੀ, ਇਸ਼ਨਾਨ ਕਰਨ ਨਦੀ ਵਿੱਚ ਗਏ। ਉਹਨਾਂ ਨੇ ਪਾਣੀ ਵਿੱਚ ਟੁੱਬੀ ਮਾਰੀ, ਮੁੜ ਵਾਪਸ ਨਹੀਂ ਆਏ। ਬਹੁਤ ਚਿਰ ਉਡੀਕ ਕੇ ਘਰ ਨੂੰ ਭੱਜਾ ਹਾਂ। ਛੇਤੀ ਕਰੋ, ਕਿਸੇ ਨੂੰ ਭੇਜੋ, ਬਸਤਰ ਮੇਰੇ ਕੋਲ ਹਨ। ਸੇਵਕ ਨੇ ਕਾਹਲੀ ਕਾਹਲੀ ਨਾਲ ਸਾਰੀ ਕਹਾਣੀ ਦੱਸ ਦਿੱਤੀ। ਮਾਤਾ ਸੁਲੱਖਣੀ ਜੀ ਨੇ ਵੀ ਸੁਣਿਆ। ਉਹਦਾ ਸਿਰ ਚਕਰਾ ਗਿਆ। ਉਹ ਨਵੇਂ ਜਨਮੇ ਬੱਚੇ ਨੂੰ ਗੋਦ ਵਿੱਚ ਲਈ ਬੈਠੀ। ਬੀਬੀ ਨਾਨਕੀ ਜੀ ਨੇ ਰੌਲਾ ਪਾ ਦਿੱਤਾ। ਆਂਢੀਆਂ ਗੁਆਂਢੀਆਂ ਨੂੰ ਆਖਿਆ, ਆਪ ਨਦੀ ਵੱਲ ਨੱਸ ਉੱਠੀ। ਵੀਰ ਨਾਲ ਉਸ ਦਾ ਪਿਆਰ ਬਹੁਤ ਸੀ। ਉਹ ਮਨ ਹੀ ਮਨ ਆਖਦੀ ਜਾਂਦੀ ਸੀ, ਪਰਮਾਤਮਾ ਨਾ ਕਰੇ, ਜੇ ਮੇਰਾ ਵੀਰ ਸੱਚਮੁੱਚ ਹੀ ਡੁੱਬ ਗਿਆ ਤਾਂ ਮੈਂ ਕੀ ਕਰਾਂਗੀ? ਵੀਰ ਦਾ ਵਿਛੋੜਾ ਕਿਵੇਂ ਝੱਲਾਂਗੀ? ਜੰਗਲ ਦੀ ਅੱਗ ਵਾਂਗ ਸਾਰੇ ਸ਼ਹਿਰ ਵਿੱਚ ਖ਼ਬਰ ਖਿੱਲਰ ਗਈ, ਨਾਨਕ ਡੁੱਬ ਗਿਆ, ਨਾਨਕ ਵੇਈਂ ਵਿੱਚ ਡੁੱਬ ਗਿਆ। ਦੌਲਤ ਖਾਂ ਦੇ ਆਦਮੀਆਂ ਨੇ ਉਸ ਤੋਂ ਇਹੋ ਇਹੋ ਵਾਕ ਆ ਸੁਣਾਇਆ। ਨਾਲ ਹੀ ਆਖਿਆ, ਮੋਦੀਖਾਨਾ ਅੱਜ ਨਹੀਂ ਖੁੱਲ੍ਹੇਗਾ, ਨਾਨਕ ਡੁੱਬ ਗਿਆ, ਕੋਈ ਪ੍ਰਬੰਧ ਕਰੋ। ਦੌਲਤ ਖਾਂ ਗੁਰੂ ਨਾਨਕ ਜੀ ਦਾ ਸ਼ਰਧਾਲੂ ਬਣ ਚੁੱਕਾ ਸੀ। ਭਾਵੇਂ ਉਹ ਮੁਸਲਮਾਨ ਹਾਕਮ ਸੀ, ਫਿਰ ਵੀ ਉਸ ਦੇ ਹਿਰਦੇ ਵਿੱਚ ਘਿਰਣਾ ਨਹੀਂ ਸੀ ਰਹੀ। ਜਦੋਂ ਉਸ ਨੂੰ ਪਤਾ ਲੱਗਾ ਕਿ ਨਾਨਕ ਜੀ ਨਦੀ ਵਿੱਚ ਡੁੱਬ ਗਏ ਤਾਂ ਉਸ ਨੇ ਝਟਪਟ ਸਰਕਾਰੀ ਟੋਭਿਆਂ ਨੂੰ ਹੁਕਮ ਕੀਤਾ ਕਿ ਪਤਾ ਕਰੋ। ਨਦੀ ਦੇ ਉੱਤੇ ਮੇਲੇ ਵਰਗੀ ਭੀੜ ਹੋ ਗਈ। ਸਿਆਣੇ ਤਾਰੂ ਤੇ ਟੋਭੇ ਸਾਰਾ ਸਾਰਾ ਟਿੱਲ ਨਾ ਥੱਕੇ, ਗੁਰੂ ਜੀ ਦੀ ਲੋਥ ਨਾ ਲੱਭੀ। ਧਰਮੀ ਤੇ ਜਗਿਆਸੂ ਪੁਰਸ਼ ਹੈਰਾਨ ਤੇ ਉਦਾਸ ਸਨ। ਗੁਰੂ ਜੀ ਉਹਨਾਂ ਨੂੰ ਆਤਸ਼ਕ ਖੁਰਾਕ ਦਿੰਦੇ ਦਿੰਦੇ ਸੀ। ਉਹਨਾਂ ਨੂੰ ਚਿੰਤਾ ਸੀ ਕਿ ਸਤਸੰਗ ਕਿਵੇਂ ਕਰਨਗੇ। ਪਰ ਚੰਦਰੇ ਚੁਗਲ ਤੇ ਭੁੱਲੜ ਪੁਰਸ਼ ਤਰ੍ਹਾਂ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਕਰੀ ਜਾਂਦੇ ਸਨ। ਕੋਈ ਆਖਦਾ ਮੋਦੀਖਾਨੇ ਵਿੱਚੋਂ ਘਾਟਾ ਪਿਆ, ਹਿਸਾਬ ਕਰਾਉਣ ਤੋਂ ਡਰਦਿਆਂ ਨੇ ਆਤਮਘਾਤ ਕਰ ਲਿਆ, ਉਦਾਸ ਰਹਿੰਦਾ ਸੀ, ਘਰ ਟੱਬਰ ਨਾਲ ਨਹੀਂ ਸੀ ਬਣੀ, ਦੁਨੀਆਂ ਤੋਂ ਤੰਗ ਆ ਕੇ ਮਰ ਗਿਆ। ਜਿੰਨੇ ਚੰਦਰੇ ਮੂੰਹ ਓਨੀਆਂ ਉਹਨਾਂ ਦੀਆਂ ਚੰਦਰੀਆਂ ਦੀਆਂ ਚੰਦਰੀਆਂ ਗੱਲਾਂ। ਬੀਬੀ ਨਾਨਕੀ ਜੀ ਨੂੰ ਵੀਰ ਦੇ ਵਿਛੋੜੇ ਦਾ ਬਹੁਤ ਸੱਲ ਸੀ। ਉਸ ਨੂੰ ਡੋਬੇ ਪੈਂਦੇ ਸਨ। ਉਹ ਮਾਤਾ ਸੁਲੱਖਣੀ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਦੇ ਸੁੰਦਰ ਮੁਖੜਿਆਂ ਵੱਲ ਦੇਖ ਕੇ ਤੜਪ ਰਹੀ ਸੀ। ਮਾਤਾ ਸੁਲੱਖਣੀ ਜੀ ਦਾ ਦਿਲ ਰੋਂਦਾ ਸੀ। ਉਸ ਨੇ ਅੰਨ ਜਲ ਮੂੰਹ ਨਹੀਂ ਸੀ ਲਾਇਆ। ਉਹ ਸੁਹਾਗਵੰਤੀ ਤੇ ਸੁਸ਼ੀਲ ਇਸਤਰੀ ਆਪਣੇ ਜੀਵਨ ਸਾਥੀ ਨਾਲ ਇੱਕ ਜੋਤ ਹੋ ਚੁੱਕੀ ਸੀ। ਉਸਦਾ ਮਨ ਡੋਲ ਰਿਹਾ ਸੀ। ਡੋਲਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਮਾੜੇ ਚੰਗੇ ਫੁਰਨੇ ਫੁਰਦੇ ਸਨ ਕਿ ਕਿਵੇਂ ਕੋਈ ਸੂਹ ਨਿਕਲੇ। ਆਖਰ ਗੁਰੂ ਜੀ ਨੂੰ ਕੀ ਹੋ ਗਿਆ? ਜੋਤੀ ਸਰੂਪ, ਦਿਆਲੂ, ਕਿਰਪਾਲੂ ਤੇ ਜਗਤ ਰੱਖਿਆ ਗੁਰੂ ਨਾਨਕ ਦੇਵ ਜੀ ਦੇ ਚੋਜ ਨਿਰਾਲੇ, ਉਹਦੇ ਚੋਜਾਂ ਨੂੰ ਕੌਣ ਜਾਣੇ? ਤੀਸਰੇ ਦਿਨ ਤੜਕ ਹੀ ਵੇਈਂ ਨਦੀ ਦੇ ਵਿੱਚੋਂ ਪ੍ਰਗਟ ਹੋ ਗਏ। ਅੱਖਾਂ ਪਾਣੀ ਤੋਂ ਉੱਚੀਆਂ ਕਰਕੇ ਚੁਗਿਰਦੇ ਦੇਖਿਆ, ਕੋਈ ਮਨੁੱਖ ਨਾ ਦਿਸਿਆ। ਉਹਨਾਂ ਦੇ ਨੂਰੋ ਨੂਰ ਹੋਏ ਨੈਣਾਂ ਨੇ ਜਲ ਦੀ ਉੱਪਰਲੀ ਸੰਧਾ ਕਿਨਾਰੇ ਦੇ ਦਰੱਖਤ ਦੇਖੇ। ਉਹਨਾਂ ਉੱਤੇ ਨਵਾਂ ਹੀ ਸ਼ਿੰਗਾਰ ਸੀ। ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹਨਾਂ ਦੇ ਮੁੜ ਆਉਣ 'ਤੇ ਕੁਦਰਤ ਨੇ ਅਤਿ ਪ੍ਰਸੰਨ ਹੋ ਕੇ ਸਵਾਗਤ ਕੀਤਾ। ਅਸ਼ੋਭਲੇ ਨਦੀ ਵਿੱਚੋਂ ਬਾਹਰ ਆਏ। ਕਿਨਾਰੇ 'ਤੇ ਨਾ ਉਹਨਾਂ ਦੇ ਬਸਤਰ ਸਨ, ਨਾ ਸੇਵਕ। ਸੂਰਜ ਅੱਜ ਉਦੇ ਨਹੀਂ ਸੀ ਹੋਇਆ। ਰੈਣ ਭਿੰਨੜੀ ਸੀ। ਤਾਰੇ ਅਸਮਾਨ ਉੱਤੇ ਹੱਸ ਰਹੇ ਸਨ। ਹਾਂ, ਸੁਲਤਾਨਪੁਰ ਦੇ ਘਰਾਂ ਵਿੱਚ ਅੰਮ੍ਰਿਤ ਵੇਲੇ ਜਾਗਣ ਵਾਲੇ ਕੁੱਕੜ ਬਾਂਗਾਂ ਦੇ ਕੇ ਈਸ਼ਵਰ ਭਗਤਾਂ ਨੂੰ ਜਗਾਉਣ ਦਾ ਸੱਦਾ ਦੇ ਰਹੇ ਸਨ।
ਤੜਕੇ ਦੀ ਸੀਤਲ ਪਵਨ ਰਮਕ ਰਮਕ ਕੇ ਚੱਲ ਰਹੀ ਸੀ। ਨਦੀ ਕਿਨਾਰੇ ਤੋਂ ਦਸ ਕੁ ਕਦਮ ਉੱਪਰ ਹੋ ਕੇ ਹਰੇ ਘਾਹ ਉੱਤੇ ਚੌਂਕੜਾ ਮਾਰ ਕੇ ਬਿਰਾਜ ਗਏ। ਆਪ ਜੀ ਨੇ ਜੋਗੀਆਂ ਦੀ ਤਰ੍ਹਾਂ ਆਸਣ ਜਮਾ ਲਿਆ। ਨੈਣ ਮੁੰਦ ਲਏ। ਸੁਰਤ ਈਸ਼ਵਰ ਨਾਲ ਜੋੜ ਕੇ ਸਤਿ ਕਰਤਾਰ ਸਤਿ ਕਰਤਾਰ ਦਾ ਜਾਪ ਕਰਨ ਲੱਗੇ। ਰੁੱਝ ਗਏ। ਵੱਡੇ ਮਾਲਕ ਦੀ ਨੌਕਰੀ ਵਿੱਚ ਦੌਲਤ ਖਾਂ ਦਾ ਮੋਦੀਖਾਨਾ ਤੇ ਦੌਲਤ ਖਾਂ ਭੁੱਲ ਗਿਆ। ਝੂਠੀ ਨੌਕਰੀ ਦਾ ਤਿਆਗ ਕਰਕੇ ਸੱਚੀ ਨੌਕਰੀ ਕਰਨ ਲੱਗ ਪਏ। ਰੱਬ ਪਿਆਰੇ ਸੁਲਤਾਨਪੁਰੋਂ ਤੁਰੇ। ਨਦੀ ਕਿਨਾਰੇ ਹਰੇ ਰਾਮ ਸੀਤਾ ਰਾਮ ਰਾਧੇ ਸ਼ਾਮ ਭੋਲੇ ਨਾਥ ਸਤਿ ਕਰਤਾਰ ਜਪਦੇ ਹੋਏ ਹਨੇਰੇ ਹਨੇਰੇ ਹੀ ਵਾਪਸ ਮੁੜ ਗਏ। ਉਹਨਾਂ ਗੁਰੂ ਜੀ ਨੂੰ ਨਹੀਂ ਪਛਾਣਿਆ, ਪਰ ਜਦੋਂ ਸੂਰਜ ਉਦੇ ਹੋ ਗਿਆ, ਹਨੇਰੇ ਦੀ ਕਾਲੀ ਚਾਦਰ ਸਿਮਟ ਗਈ ਤਾਂ ਅਸਲੀ ਆਲਸੀ ਤੇ ਦੁਨੀਆਂਦਾਰ ਲੋਕ ਨਹਾਉਣ ਵਾਸਤੇ ਆਏ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤੱਕਿਆ, ਉਹਨਾਂ ਦੀਆਂ ਅੱਖਾਂ ਚੁੰਝਾ ਗਈਆਂ। ਅੱਖਾਂ ਨੂੰ ਮਲ-ਮਲ ਕੇ ਮੁੜ-ਮੁੜ ਦੇਖਦੇ, ਹੈ ਤਾਂ ਨਾਨਕ ਜੀ। ਤਿੰਨ ਦਿਨ ਹੋਏ ਹਨ, ਇਹ ਤਾਂ ਡੁੱਬ ਚੁੱਕਾ ਸੀ, ਮੁੜ ਕਿੱਥੋਂ ਆ ਗਿਆ? ਕੀ ਉਹਨਾਂ ਦੀ ਰੂਹ ਤਾਂ ਨਹੀਂ ਭੂਤ ਰੂਪ ਵਿੱਚ ਆ ਬੈਠੀ? ਪਰ ਉਹ ਮੁੜ ਸੋਚਦੇ, ਰੂਹਾਂ ਤਾਂ ਭੂਤ ਇਸ ਤਰ੍ਹਾਂ ਨਹੀਂ ਬੈਠਦੇ। ਉਹ ਤਾਂ ਆਖਦੇ ਹਨ ਧਰਤੀ ਨਾਲ ਪੈਰ ਨਹੀਂ ਲਾਉਂਦੇ। ਭੁੱਲੀ ਦੁਨੀਆਂ ਦੇ ਲੋਕਾਂ ਦੇ ਖਿਆਲ ਸਨ, ਪਰ ਹੋਰ ਹੈਰਾਨ ਇਸ ਗੱਲੋਂ ਸਨ ਕਿ ਗੁਰੂ ਜੀ ਦੇ ਚਿਹਰੇ ਉੱਤੇ ਨੂਰ ਦੀਆਂ ਕਿਰਨਾਂ ਉੱਠਦੀਆਂ ਤੇ ਸਿਰ ਉੱਤੇ ਚੱਕਰ ਬਣ ਖਲੋਂਦੀਆਂ ਸਨ। ਉਹ ਨੂਰਾਨੀ ਚੱਕਰ ਉਹਨਾਂ ਨੂੰ ਮੱਲੋ-ਮੱਲੀ ਆਪਣੇ ਵੱਲ ਖਿੱਚ ਰਿਹਾ ਸੀ। ਕਈ ਨੇੜੇ ਗਏ, ਕਈਆਂ ਗੁਰੂ ਜੀ ਨੂੰ ਬੁਲਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਕਿਸੇ ਨਾਲ ਜ਼ਬਾਨ ਸਾਂਝੀ ਨਾ ਕੀਤੀ। ਉਹ ਆਪਣੀ ਰੱਬੀ ਕਿਰਤ ਵਿੱਚ ਹੀ ਮਗਨ ਰਹੇ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ, ਉਹਨਾਂ ਸੁਲਤਾਨਪੁਰ ਰੌਲਾ ਪਾਇਆ, ਨਾਨਕ ਜਿੰਦਾ ਹੋ ਗਿਆ। ਉਹ ਨਦੀ ਕਿਨਾਰੇ ਬੈਠਾ ਹੈ, ਕਿਸੇ ਨਾਲ ਬੋਲਦਾ ਨਹੀਂ, ਉਸ ਨੇ ਸਮਾਧੀ ਲਾਈ ਹੋਈ ਹੈ। ਜੈ ਰਾਮ ਜੀ ਤੇ ਬੀਬੀ ਨਾਨਕ ਜੀ ਨੇ ਸੁਣਦੇ ਸੁਣਿਆ। ਸੁਣਦੇ ਸਾਰ ਜੈ ਰਾਮ ਨਦੀ ਨੂੰ ਨੱਠ ਉੱਠਾ। ਨਦੀ ਕਿਨਾਰੇ ਪੁੱਜ ਕੇ ਉਸ ਨੇ ਸੱਚਮੁੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਲਿਆ। ਹਿਰਦੇ ਦੀ ਧੜਕਣ ਮੱਠੀ ਹੋ ਗਈ। ਚਿਹਰੇ ਉੱਤੋਂ ਉਦਾਸੀ ਦੇ ਨਿਸ਼ਾਨ ਚਲੇ ਗਏ। ਖੁਸ਼ੀ ਦੀ ਲਹਿਰ ਦੌੜ ਗਈ। ਨੇੜੇ ਹੋ ਕੇ ਉਹਨਾਂ ਨੇ ਗੁਰੂ ਜੀ ਨੂੰ ਜੱਫੀ ਪਾ ਲਈ। ਕਿੱਥੋਂ ਆ ਗਿਆ? ਅਸੀਂ ਤਾਂ ਜੈ ਰਾਮ ਜੀ ਦੇ।
ਭਰੇ ਮਨ ਵਿੱਚੋਂ ਉੱਠੇ ਸਵਾਲ ਸਨ। ਗੁਰੂ ਜੀ ਨੇ ਨੈਣ ਖੋਲ੍ਹੇ, ਜੈ ਰਾਮ ਵੱਲ ਤੱਕਿਆ, ਐਸਾ ਤੱਕਿਆ ਕਿ ਉਸ ਨੂੰ ਨਿਹਾਲ ਕਰ ਦਿੱਤਾ। ਉਹਦੇ ਵਾਸਤੇ ਸਵਰਗ ਦੇ ਬੂਹੇ ਖੋਲ੍ਹ ਦਿੱਤੇ। ਨਾਨਕ ਨਦਰੀ ਨਜ਼ਰ ਨਿਹਾਲ। ਉੱਠੇ ਘਰ ਉੱਠੋ ਘਰ ਚੱਲੋ, ਜੈ ਰਾਮ ਜੀ ਨੇ ਆਖਿਆ। ਇੱਥੇ ਵੀ ਘਰ ਹੀ ਹੈ, ਸਾਰਾ ਬ੍ਰਹਿਮੰਡ ਮੇਰਾ ਘਰ ਹੈ, ਹੋਰ ਕਿਹੜੇ ਘਰ ਚੱਲਾਂ? ਗੁਰੂ ਜੀ ਦਾ ਉੱਤਰ ਸੀ। ਆਪਣੇ ਪੁੱਤਰਾਂ ਨੂੰ ਦੇਖੋ। ਪੁੱਤਰਾਂ ਨੂੰ ਹੀ ਦੇਖ ਰਿਹਾ ਹਾਂ। ਉਹ ਸਾਰੇ ਅਗਿਆਨਤਾ, ਹਉਮੈ, ਲਾਲਚ ਤੇ ਈਰਖਾ ਆਦਿ ਦੀਆਂ ਭਿਆਨਕ ਅੱਗਾਂ ਵਿੱਚ ਸੜ ਰਹੇ ਹਨ, ਬਲ ਰਹੇ। ਜਗਤ ਨੂੰ ਸ਼ਾਂਤ ਕਰਨ ਦੀ ਲੋੜ ਹੈ। ਇਹੋ ਮੈਨੂੰ ਦਾਤੇ ਨੇ ਹੁਕਮ ਕੀਤਾ ਹੈ। ਹੁਕਮੀ ਹੁਕਮ ਚਲਾਏ ਰਹੋ ਨਾਨਕ ਰਾਹੋ ਨਾਨਕ ਵਿਗਸੇ ਬੇਪਰਵਾਹ। ਗੁਰੂ ਜੀ ਘਰ ਨਹੀਂ ਗਏ। ਜੈ ਰਾਮ ਘਰ ਮੁੜ ਗਿਆ। ਘਰੋਂ ਘਿਓ ਪਾ ਕੇ ਦੁੱਧ ਗਰਮ ਕਰ ਲਿਆਇਆ। ਭਾਵੇਂ ਪੜਦੇ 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 ਦਾ ਰਿਵਾਜ ਸੀ। ਸੁਲਤਾਨਪੁਰ ਬੀਬੀ ਨਾਨਕੀ ਦਾ ਸਹੁਰਾ ਪਿੰਡ ਸੀ। ਸਹੁਰੇ ਪਿੰਡ ਹਿੰਦੂ ਇਸਤਰੀਆਂ ਘਰੋਂ ਬਾਹਰ ਘੱਟ ਹੀ ਨਿਕਲਦੀਆਂ ਸਨ, ਪਰ ਬੀਬੀ ਨਾਨਕੀ ਨੇ ਪੜਦੇ ਦੇ ਖ਼ਤਰ ਦੀ ਕੋਈ ਪਰਵਾਹ ਨਾ ਕੀਤੀ, ਘਰੋਂ ਤੁਰ ਪਈ। ਮੈਂ ਵੀਰ ਨੂੰ ਘਰ ਲਿਆਉਂਦੀ ਹਾਂ, ਮੇਰਾ ਵੀਰ ਨਹੀਂ ਰੁੱਸੇਗਾ, ਉਹ ਜ਼ਰੂਰ ਘਰ ਆਏਗਾ। ਬੀਬੀ ਨਾਨਕੀ ਦਾ ਬਚਨ ਸੀ। ਉਸ ਨੂੰ ਆਪਣੇ ਵੀਰ ਪਿਆਰੇ ਉੱਤੇ ਬੜਾ ਭਰੋਸਾ ਤੇ ਮਾਣ ਸੀ। ਗੁਰੂ ਜੀ ਕੋਲ ਪੁੱਜੀ ਤੇ ਤਰਲਾ ਕੀਤਾ, ਵੀਰ ਜੀਓ, ਘਰ ਨੂੰ ਚੱਲੋ, ਜੰਗਲ ਵਿੱਚ ਬੈਠਣਾ ਚੰਗਾ ਨਹੀਂ। ਭੈਣ ਜੀ, ਮੈਂ ਹੁਕਮ ਦਾ ਬੰਦਾ ਹਾਂ, ਹੁਕਮ ਦਾ ਬੰਦਾ ਹਾਂ, ਦਰਗਾਹੋਂ ਦਾਤੇ ਨੇ ਹੁਕਮ ਦਿੱਤਾ ਹੈ, ਮੈਂ ਸੁਲਤਾਨਪੁਰ ਨੂੰ ਛੱਡ ਰਿਹਾ ਹਾਂ। ਅਕਾ ਅਕਾਲ ਪੁਰਖ ਦੀ ਨੌਕਰੀ ਕਰ ਲਈ ਹੈ। ਜਗਤ ਜਲ ਰਿਹਾ ਹੈ। ਮਨੁੱਖਾਂ ਦੇ ਹਿਰਦੇ ਤੰਦੂਰਾਂ ਵਾਂਗ ਤਪ ਰਹੇ ਹਨ। ਸਤਿ ਕਰਤਾਰ ਦੇ ਸੀਤਲ ਛਿੱਟੇ ਦੇਣੇ ਪੈਣਗੇ, ਭੁੱਲਿਆਂ ਨੂੰ ਰਾਹ ਪਾਉਣਾ। ਗੁਰੂ ਜੀ ਭੈਣ ਨਾਨਕੀ ਜੀ ਨੂੰ ਉੱਤਰ ਦਿੱਤਾ। ਮੇਰੀ ਭਾਬੀ ਸੁਲੱਖਣੀ, ਬੱਚੇ ਮੈਂ ਮਾਤਾ ਪਿਤਾ ਜੋ ਦਾਤਾ ਸਭ ਨੂੰ ਪੈਦਾ ਕਰਦਾ ਤੇ ਰੋਜ਼ੀ ਦਿੰਦਾ ਹੈ, ਉਸ ਦੇ ਹਵਾਲੇ ਭਾਣੇ ਦੀ ਖੇਡ। ਭੈਣ ਜ਼ੋਰ ਲਾ ਤੱਕੀ, ਪਰ ਗੁਰੂ ਜੀ ਘਰ ਨੂੰ ਨਾ ਜਾਣ ਵਾਸਤੇ ਤਿਆਰ ਨਹੀਂ ਹੋਏ। ਜਿੱਥੇ ਚੌਂਕੜਾ ਮਾਰ ਕੇ ਬੈਠੇ ਸਨ, ਉੱਥੇ ਹੀ ਬੈਠੇ ਰਹੇ। ਗੁਰੂ ਗੁਰੂ ਜੀ ਕਿੱਥੇ ਗਏ ਸਨ? ਨਦੀ ਵਿੱਚ ਗੋਤੇ ਖਾਣ ਪਿੱਛੋਂ ਗੁਰੂ ਜੀ ਤਿੰਨ ਦਿਨ ਕਿੱਥੇ ਰਹੇ? ਇਹ ਆਮ ਸਵਾਲ ਹੈ। ਪੁਰਾਤਨ ਜਨਮ ਸਾਖੀਆਂ ਤਾਂ ਇਹ ਦੱਸਦੀਆਂ ਹਨ ਕਿ ਨਦੀ ਜਲ ਰਾਹੀਂ ਗੁਰੂ ਜੀ ਅਲੋਪ ਹੋਏ, ਸੱਚਖੰਡ ਪਰਮਾਤਮਾ ਦੇ ਹਜ਼ੂਰ ਗਏ, ਜਿੱਥੇ ਬਹੁਤ ਸਾਰੇ ਵਲੀ, ਨਬੀ, ਅਵਤਾਰ ਤੇ ਮਹਾਂਪੁਰਸ਼ ਸਨ। ਨਾਨਕ ਜੀ ਨੂੰ ਪਰਮਾਤਮਾ ਨੇ ਉਚੇਚਾ ਸੱਦਿਆ ਸੀ। ਜਿਸ ਸਮੇਂ ਪਰਮਾਤਮਾ ਦੇ ਦਰਬਾਰ ਵਿੱਚ ਪੁੱਜੇ ਤਾਂ ਪਰਮਾਤਮਾ ਨੇ ਆਪ ਨੂੰ ਉੱਚੀ ਥਾਂ 'ਤੇ ਬੈਠਣ ਵਾਸਤੇ ਆਖਿਆ ਤੇ ਚੰਗਾ ਸਵਾਗਤ ਕਰਨ ਪਿੱਛੋਂ ਮਿਹਰ ਕਰਕੇ ਅੰਮ੍ਰਿਤ ਦਾ ਪਿਆਲਾ ਬਖਸ਼ਿਆ, ਜਿਸ ਪਿਆਲੇ ਨੂੰ ਗੁਰੂ ਜੀ ਨੇ ਬੁੱਲ੍ਹਾਂ ਨਾਲ ਲਾ ਕੇ ਪੀ ਲਿਆ। ਉਸ ਅੰਮ੍ਰਿਤ ਦੇ ਪੀਣ ਦੀ ਢਿੱਲ ਸੀ ਕਿ ਗੁਰੂ ਜੀ ਨੂਰੋ ਨੂਰ ਹੋ ਗਏ। ਪਰਮਾਤਮਾ ਤੇ ਗੁਰੂ ਜੀ ਵਿੱਚ ਕੋਈ ਭੇਦ ਨਾ ਰਿਹਾ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਆਗਿਆ ਪਰਮੇਸ਼ਰ ਦੀ ਹੋਈ ਜੇ ਨਾਨਕ ਭਗਤ ਹਾਜ਼ਰ ਹੋਇਆ ਤਾਂ ਅੰਮ੍ਰਿਤ ਦਾ ਕਟੋਰਾ ਭਰ ਕਰ ਆ ਗਿਆ, ਨਾਲ ਮਿਲਿਆ। ਹੁਕਮ ਹੋਇਆ, ਨਾਨਕ ਇਹ ਅੰਮ੍ਰਿਤ ਮੇਰਾ ਨਾਮ ਕਾ ਮਿਲਿਆ ਹੈ, ਤੂੰ ਪੀਓ। ਤਬ ਗੁਰੂ ਨਾਨਕ ਜੀ ਤਸਲੀਮ ਕੀਤਾ, ਪਿਆਲਾ ਪੀਤਾ। ਸਾਹਿਬ ਮਿਹਰਬਾਨ ਆਏ ਹੋ ਨਾਨਕ, ਮੈਂ ਮੈਂ ਨਾਲ ਹਾਂ, ਮੈਂ ਤੇਰੀ ਤੇਰੇ ਤਾਈਂ ਨਿਹਾਲ ਕੀਤਾ ਹੈ। ਅੱਜ ਜੋ ਤੇਰਾ ਨਾਉ ਲਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾ ਜਾਇ ਕਰ ਮੇਰਾ ਨਾਮ ਜਪ ਅਰ ਲੋਕ ਥੀ ਭੀ ਜਪਾਈ ਜਪਾਏ ਅਰ ਸੰਸਾਰ ਥੀ ਨਿਰਲੇਪ ਰਹੋ। ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹ ਕਿਰਤ ਕਰ। ਤਦ ਗੁਰੂ ਨਾਨਕ ਦੇਵ ਜੀ ਨੇ ਪਰਮੇਸ਼ਰ ਅੱਗੇ ਮੱਥਾ ਟੇਕਿਆ ਤੇ ਉਸ ਦੀ ਸਿਫਤ ਵਿੱਚ ਸ਼ਬਦ ਉਚਾਰਨ ਕੀਤਾ। ਕੋਟਿ ਕੋਟੀ ਮੇਰੀ ਅਰਜ ਆਪਣ ਪਿਆਣੁ ਅਪਿਆਉ ਚੰਦੂ ਸੂਰਜ ਦੋਏ। ਗੁਫੇ ਨਾ ਦੇਖਾ ਸੁਪਨੇ ਸੌਣ ਨ ਥਾਉ, ਵੀ ਤੇਰੀ ਕੀਮਤ ਨਾ ਪਾਵੇ ਹਉ। ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਇ। ਸੁਣ ਸੁਣ ਆਖਣ ਆਖਣਾ ਜੋ ਭਾਵੇ ਕਰੇ ਤਮਾਏ। ਰਹਾਉ। ਕੂਸਾ ਕੂਸਾ ਕਟਿਆ ਬਾਰ ਬਾਰ ਪੀਸਣ ਪੀਸਾਂ ਪਾਏ। ਅੱਗੀ ਛੇਤੀ ਜਲਿਆ ਭਸਮ ਸੇਤੀ ਰਲ ਜਾਉ, ਵੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਪੰਖੀ ਹੋਇ ਕੇ ਜੋ ਭਵਾਂ ਮੈਂ ਅਸਮਾਨੀ ਜਾਉ। ਨਦਰੀ ਕਿਸੇ ਨਾ ਆਵਉ ਨਾ ਕਿਛ ਪੀਆ ਨਾ ਖਾਉ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲਖਣ ਲੱਖ ਮਣਾ ਪੜ੍ਹ ਪੜ੍ਹ ਕੀਚੈ ਭਾਉ। ਮਸੂ ਤੋਟ ਨ ਆਵਈ ਲੇਖਣ ਪਉਣ ਚਲਾਉ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਤਦ ਫਿਰ ਆਗਿਆ ਹੋਈ, ਹੁਕਮ ਹੋਇਆ, ਨਾਨਕ ਜਿਸ ਉੱਪਰ ਤੇਰੀ ਨਦਰ ਤਿਸ ਉੱਪਰ ਤੇਰੀ ਨਦਰ, ਜਿਸ ਉੱਪਰ ਤੇਰਾ ਕਰਮ ਉਸ ਉੱਪਰ ਮੇਰਾ ਕਰਮ। ਮੇਰਾ ਨਾਉ ਪਾਰਬ੍ਰਹਮ ਪਰਮੇਸ਼ਰ ਅਰ ਤੇਰਾ ਨਾਉ ਗੁਰੂ ਪਰਮੇਸ਼ਰ। ਤਬ ਗੁਰੂ ਨਾਨਕ ਪੈਰੀਂ ਪਾਇਆ। ਸਰੋਪਾਉ ਦਰਗਾਹੋਂ ਬਾਬੇ ਨੂੰ ਮਿਲਿਆ। ਤਦ ਆਗਿਆ ਉਹਨਾਂ ਸੇਵਕਾਂ ਨੂੰ ਹੋਈ ਜੋ ਨਾਨਕ ਕੋ ਉਸੀ ਘਾਟ ਪਹੁੰਚਾਇਆ। ਆਵੋ ਤਬ ਗੁਰੂ ਨਾਨਕ ਕੇ ਤਾਈਂ। ਤੀਸਰੇ ਦਿਨ ਉਸੀ ਘਾਟ ਜਾਣ ਨਿਕਾਲਿਆ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਦੱਸਿਆ ਹੈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਦਿਸ ਆਈ। ਮਿਸਟਰ ਮੈਕਜ਼ ਅਰਥਾਕਲ ਮੈਕਲਿਫਟ ਨੇ ਸਿੱਖ ਇਤਿਹਾਸ ਲਿਖਿਆ ਹੈ। ਉਹ ਸਿੱਖ ਇਤਿਹਾਸ ਨੂੰ ਸਰਦਾਰ ਕਾਹਨ ਸਿੰਘ ਨਾਭਾ ਤੇ ਹੋਰ ਵਿਦਵਾਨਾਂ ਨੇ ਛਾਪਣ ਤੋਂ ਪਹਿਲਾਂ ਪੜ੍ਹਿਆ ਤੇ ਸੋਧਿਆ ਸੀ। ਉਸ ਦੇ ਸਫ਼ਾ ਇੱਕ ਸੌ ਇੱਕ, ਜੋ ਗੁਰਮੁਖੀ ਵਿੱਚ ਲਿਖ ਵਿੱਚ ਛਪਿਆ ਹੈ, ਤੇ ਲਿਖਿਆ ਹੈ ਕਿ ਇੱਕ ਦਿਨ ਇਸ਼ਨਾਨ ਕਰਨ ਦੇ ਮਗਰੋਂ ਗੁਰੂ ਨਾਨਕ ਦੇਵ ਜੀ ਜੰਗਲ ਵਿੱਚ ਲੋਪ ਹੋ ਗਏ। ਅੰਤਰ ਧਿਆਨ ਹੋ ਕੇ ਵਾਹਿਗੁਰੂ ਦੀ ਦਰਗਾਹ ਵਿੱਚ ਹਾਜ਼ਰ ਕੀਤੇ ਗਏ। ਗੁਰੂ ਜੀ ਨੂੰ ਅੰਮ੍ਰਿਤ ਦਾ ਕਟੋਰਾ ਮਿਲਿਆ, ਜੋ ਗੁਰੂ ਜੀ ਨੇ ਧੰਨਵਾਦ ਸਹਿਤ ਪੀਤਾ। ਪੁਰਾਤਕ ਇਤਿਹਾਸਕ ਲਿਖ ਲਿਖਤਾਂ ਤੋਂ ਇਹ ਸਾਬਤ ਹੋਇਆ ਕਿ ਗੁਰੂ ਜੀ ਪਰਮਾਤਮਾ ਦੀ ਦਰਗਾਹ ਪੁੱਜੇ ਸਨ। ਪਰਮਾਤਮਾ ਨੇ ਉਹਨਾਂ ਨੂੰ ਬਰਕਤਾਂ ਬਖਸ਼ੀਆਂ। ਉਹਨਾਂ ਬਰਕਤਾਂ ਦੇ ਆਸਰੇ ਗੁਰੂ ਜੀ ਜਗਤ ਨੂੰ ਸੁਧਾਰਨ ਤੇ ਸ਼ਾਂਤ ਕਰਨ ਬਦਲੇ ਤਿਆਰੀ ਕਰਨ ਲੱਗੇ। ਪਰਮਾਤਮਾ ਦੇ ਅੱਖੀਂ ਦੇਖੇ ਦੇਖਦੇ ਅਨੁਭਵ ਕੀਤਾ ਸਰੂਪ ਗੁਰੂ ਜੀ ਨੇ ਇਉਂ ਬਿਆਨ ਕੀਤਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਇਸੇ ਪਵਿੱਤਰ ਬਾਣੀ ਨੂੰ ਸਿੱਖ ਧਰਮ ਵਿੱਚ ਮੂਲ ਮੰਤਰ ਆਖਿਆ ਜਾਂਦਾ ਹੈ।
ਜਿਨ੍ਹਾਂ ਭੂਤ ਤਾਂ ਨਹੀਂ ਚੰਬੜਿਆ ਜਿੰਨ ਭੂਤ ਤਾਂ ਨਹੀਂ ਚੰਬੜਿਆ। ਪੰਦਰ੍ਹਵੀਂ ਸਦੀ ਵਿੱਚ ਵਿਸ਼ਵਾਸ ਤੇ ਵਹਿਮ ਭਰਮ ਨੇ ਅਨਪੜ੍ਹਤਾ ਮਨੁੱਖਾਂ ਦੇ ਦਿਲ ਦਿਮਾਗਾਂ ਉੱਤੇ ਅਸਰ ਪਾਇਆ ਹੋਇਆ ਸੀ। ਭਰਮ ਤੋਂ ਸੁਤੰਤਰ ਇਸਲਾਮ ਵੀ ਭਰਮ ਵਿੱਚ ਫਸ ਗਿਆ ਸੀ। ਜਾਦੂ ਟੂਣੇ, ਜੰਤਰਾਂ ਮੰਤਰਾਂ ਉੱਤੇ ਵਿਸ਼ਵਾਸ ਕਰਨ ਲੱਗ ਪਿਆ ਸੀ। ਹਿੰਦੂ ਸਮਾਜ ਦਾ ਤਾਂ ਕਹਿਣਾ ਹੀ ਕੀ, ਇਹ ਸਵੇਰੇ ਤੋਂ ਸ਼ਾਮ ਤੱਕ ਚਾਰ ਸੌ ਦੇਵਤੇ ਨੂੰ ਪੂਜ ਪੂਜਦਾ ਤੇ ਸੈਂਕੜੇ ਭਰਮ ਕਰਦਾ। ਤੀਸਰੇ ਦਿਨ ਗੁਰੂ ਜੀ ਪ੍ਰਗਟ ਹੋਏ, ਕਿਸੇ ਨਾਲ ਬੋਲੇ ਨਹੀਂ। ਉਹ ਰੱਬੀ ਪਿਆਰ ਵਿੱਚ ਮਗਨ ਸਨ। ਉਹਨਾਂ ਦੀ ਚੁੱਪ ਨੂੰ ਵੇਖ ਕੇ ਵਹਿਮੀ ਲੋਕਾਂ ਨੇ ਮੂੰਹ ਜੋੜ ਕੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹਨਾਂ ਗੁਰੂ ਜੀ ਨੂੰ ਕੋਈ ਚੰਦਰੀ ਰੂਹ ਚੰਬੜੀ ਹੈ, ਜੰਤਰ ਮੰਤਰ ਵਾਲਾ ਆਦਮੀ ਸੱਦਿਆ ਜਾਵੇ। ਜੈ ਰਾਮ ਨਾਨਕੀ ਜੀ ਤੇ ਮਾਤਾ ਸੁਲੱਖਣੀ ਜੀ ਦੇ ਕੰਨੀਂ ਵੀ ਇਸ ਚਰਚਾ ਦੀ ਭਿਣਕ ਪੈ ਗਈ। ਉਹਨਾਂ ਨੂੰ ਵੀ ਵਿਸ਼ਵਾਸ ਆ ਗਿਆ। ਜੈ ਰਾਮ ਨੇ ਮਲਾਣੇ ਨੂੰ ਬੁਲਾਇਆ। ਉਹ ਮਲਾਣਾ ਧਾਗਾ ਤਵੀਤ, ਜੰਤਰ ਮੰਤਰ ਬਹੁਤ ਕਰਦਾ ਤੇ ਜਿੰਨ ਭੂਤ ਬਹੁਤ ਕੱਢਿਆ ਕਰਦਾ ਸੀ। ਉਹ ਆਪਣੇ ਸਮਾਨ ਨੂੰ ਨਾਲ ਲੈ ਕੇ ਨਦੀ ਕਿਨਾਰੇ ਗੁਰੂ ਜੀ ਕੋਲ ਗਿਆ ਤੇ ਮੰਤਰ ਫੂਕਣ ਲੱਗਾ। ਗੁਰੂ ਜੀ ਉਹਦੇ ਨਾਲ ਬੋਲੇ ਨਹੀਂ, ਦਿਲ ਹੀ ਦਿਲ ਮੁਸਕਰਾਉਂਦੇ ਰਹੇ। ਉਹ ਸੋਚਦੇ ਸਨ ਕਿ ਸੰਸਾਰ ਵਿੱਚ ਕਿੰਨੀ ਅਗਿਆਨਤਾ ਹੈ, ਅਗਿਆਨਤਾ ਦਾ ਸ਼ਿਕਾਰ ਹੋਏ ਮਨੁੱਖ ਕਿੰਨੀਆਂ ਭੁੱਲਾਂ ਕਰਦਾ ਹੈ। ਮਲਾਣਾ ਕਾਲਾ ਇਲਮ ਪੜ੍ਹਨ ਪਿੱਛੋਂ ਗੁਰੂ ਜੀ ਵੱਲ ਸੰਬੋਧਨ ਕਰਕੇ ਬੋਲਿਆ, ਤੂੰ ਕੌਣ ਹੈ, ਕਿਉਂ ਆਇਆ ਹੈ? ਗੁਰੂ ਜੀ ਨੂੰ ਜਿੰਨ ਭੂਤ ਤਾਂ ਕੋਈ ਚੰਬੜਿਆ ਹੀ ਨਹੀਂ ਸੀ, ਜੋ ਕੁਝ ਚੰਬੜਿਆ ਸੀ ਉਹ ਬੋਲ ਪਿਆ। ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ ਨਾਨਕ ਬਉਰਾਨਾ, ਹਉ ਹਰਿ ਬਿਨ ਅਵਰ ਨ ਜਾਣਾ। ਰਹਾਉ। ਤਉ ਦੀਵਾਨਾ ਜਾਣੀਏ ਜਾਂ ਪੈ ਦੀਵਾਨਾ ਹੋਏ। ਏਕ ਸਾਹਿਬ ਬਾਹਰਾ ਦੂਜਾ ਅਵਰ ਨ ਜਾਣੈ ਕੋਇ। ਭਉ ਦੀਵਾਨਾ ਜਾਣੀਏ ਜਾਂ ਏਕੀ ਕਾਰ ਕਮਾਏ। ਹੁਕਮ ਪਛਾਣੇ ਖਸਮ ਕਾ ਦੂਜੀ ਅਵਰ ਸਿਆਣਪ ਕਾਏ। ਤਉ ਦੀਵਾਨਾ ਜਾਣੀਏ ਜਾਂ ਸਾਹਿਬ ਧਰੇ ਪਿਆਰ। ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਰੱਬੀ ਬਾਣੀ ਨੂੰ ਸੁਣ ਕੇ ਅਤਬਾਬ ਨੂੰ ਸਮਝ ਮਲਾਣਾ ਬਹੁਤ ਸ਼ਰਮਿੰਦਾ ਹੋਇਆ। ਉਸ ਨੇ ਆਪਣਾ ਸਮਾਨ ਲਪੇਟ ਲਿਆ ਤੇ ਉੱਠ ਕੇ ਤੁਰ ਪਿਆ। ਕੋਈ ਜਿੰਨ ਭੂਤ ਨਹੀਂ ਚੰਬੜਿਆ, ਆਖ ਕੇ ਘਰ ਨੂੰ ਚਲਿਆ ਗਿਆ। ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ।
ਵੇਈਂ ਨਦੀ ਦੇ ਕਿਨਾਰੇ ਗੁਰੂ ਜੀ ਜਿੱਥੇ ਬੈਠੇ ਸਨ, ਉੱਥੋਂ ਨਾ ਉੱਠੇ। ਸਾਰਾ ਪਰਿਵਾਰ, ਮਿੱਤਰ ਤੇ ਹਮਦਰਦ ਬੇਨਤੀਆਂ ਕਰਕੇ ਥੱਕ ਗਏ। ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਸੁਨੇਹਾ ਭੇਜ ਦਿੱਤਾ। ਉਸ ਨੇ ਆਪਣੇ ਬਾਪ ਨੂੰ ਅਖਵਾ ਭੇਜਿਆ ਕਿ ਤੁਸਾਂ ਦਾ ਜਮਾਈ ਸਾਧੂ ਹੋ ਕੇ ਮੜ੍ਹੀਆਂ ਵਿੱਚ ਬੈਠਾ ਹੈ, ਉਸ ਨੂੰ ਆ ਕੇ ਸਮਝਾ ਲਵੋ, ਮੇਰੀ ਕੋਈ ਪੇਸ਼ ਨਹੀਂ ਜਾਂਦੀ। ਗੁਰੂ ਜੀ ਚੁਗਿਰਦੇ ਜਗਿਆਸੂਆਂ ਦੀ ਭੀੜ ਰਹਿਣ ਲੱਗੀ। ਗੁਰੂ ਜੀ ਉਹਨਾਂ ਨੂੰ ਪਰਮਾਤਮਾ ਦੀਆਂ ਵਡਿਆਈਆਂ ਤੋਂ ਜਾਣੂ ਕਰਾਉਂਦੇ ਤੇ ਸੱਤ ਕਰਤਾਰ ਦਾ ਜਾਪ ਜਪਣ ਵਾਸਤੇ ਪ੍ਰੇਰਦੇ। ਜਗਿਆਸੂਆਂ ਨੂੰ ਇਹ ਵੀ ਆਖਣਾ ਸ਼ੁਰੂ ਕੀਤਾ, ਨਾ ਕੋਈ ਹਿੰਦੂ ਤੇ ਨਾ ਮੁਸਲਮਾਨ। ਇਸੇ ਨਾਅਰੇ ਨੂੰ ਸੁਣ ਕੇ ਹਿੰਦੂ ਸਮਾਜ ਦੇ ਮੁਖੀ ਮੰਡਲ ਤੇ ਇਸਲਾਮ ਦਾ ਆਗੂ ਮੌਲਵੀ ਬਹੁਤ ਘਬਰਾਏ। ਉਹ ਆਪੋ ਵਿੱਚ ਦੀ ਬੈਠ ਕੇ ਸਲਾਹੀਂ ਕਰਨ ਲੱਗੇ ਕਿ ਇਹ ਚੰਗਾ ਫ਼ਕੀਰ ਬਣਿਆ ਹੈ, ਜੋ ਦੋਹਾਂ ਹੀ ਧਰਮਾਂ ਦੇ ਸੇਵਕਾਂ ਨੂੰ ਭੁੱਲੇ ਹੋਏ ਦੱਸਦਾ ਹੈ। ਜੇ ਕੋਈ ਹਿੰਦੂ ਨਹੀਂ, ਮੁਸਲਮਾਨ ਨਹੀਂ ਤਾਂ ਆਖ਼ਰ ਹੋਰ ਹੈ ਕੀ? ਉਹਨਾਂ ਕਿਹਾ, ਇਸ ਪ੍ਰਚਾਰ ਨੂੰ ਰੋਕਣਾ ਚਾਹੀਦਾ ਹੈ। ਹਿੰਦੂਆਂ ਦੀ ਰਾਜਸੀ ਸ਼ਕਤੀ ਕੋਈ ਨਹੀਂ ਸੀ, ਇਸ ਵਾਸਤੇ ਪੰਡਤ ਤਾਂ ਘਰ ਬੈਠੇ ਹੀ ਸੜਦੇ ਭੁੱਜਦੇ ਰਹੇ, ਪਰ ਮੁਸਲਮਾਨਾਂ ਦਾ ਰਾਜ ਹੋਣ ਕਰਕੇ ਮੌਲਵੀ ਪੰਜਾਬ ਦੇ ਸੂਬੇਦਾਰ ਨਵਾਬ ਦੌਲਤ ਖਾਂ ਕੋਲ ਜਾ ਫਰਿਆਦੀ ਹੋਏ। ਕੁਰਾਨ ਦੀਆਂ ਆਇਤਾਂ ਪੜ੍ਹ ਪੜ੍ਹ ਕੇ ਉਹਨਾਂ ਨੂੰ ਸੁਣਾਈਆਂ ਤੇ ਸਿੱਖਿਆ ਕਿ ਸਿਖਾਇਆ ਕਿ ਤੇਰਾ ਮੋਦੀ ਤੇਰਾ ਸਿਰ 'ਤੇ ਰਾਜ ਵਿੱਚ ਕੁਫ਼ਰ ਬੋਲਣ ਲੱਗ ਪਿਆ ਹੈ। ਉਹ ਹਰ ਇੱਕ ਨੂੰ ਆਖ ਰਿਹਾ ਹੈ, ਨਾ ਕੋਈ ਹਿੰਦੂ ਨਾ ਮੁਸਲਮਾਨ। ਉਸ ਨੂੰ ਕੁਫ਼ਰ ਦੇ ਪ੍ਰਚਾਰ ਤੋਂ ਰੋਕਿਆ ਜਾਵੇ। ਉਹਨੂੰ ਜਦੋਂ ਤੁਹਾਡਾ ਤਾਂ ਨੌਕਰ ਹੈ, ਜ਼ਰੂਰ ਤੁਹਾਡੇ ਬੁਲਾਏ 'ਤੇ ਆ ਹਾਜ਼ਰ ਹੋਵੇਗਾ। ਨਵਾਬ ਦੌਲਤ ਖਾਂ ਨੇ ਉਹਨਾਂ ਮੌਲਵੀਆਂ ਦੇ ਆਖੇ ਲੱਗ ਕੇ ਗੁਰੂ ਜੀ ਵੱਲ ਨਫ਼ਰ ਨਸਾ ਦਿੱਤਾ। ਨਫ਼ਰ ਨੇ ਜਾ ਕੇ ਗੁਰੂ ਨਾਨਕ ਜੀ ਨੂੰ ਆਖਿਆ, ਤੁਸਾਂ ਨੂੰ ਨਵਾਬ ਖਾਨ ਸੱਦਦਾ ਹੈ, ਛੇਤੀ ਚੱਲੋ। ਸੇਵਕ ਨਫ਼ਰ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮੁਸਕਰਾਉਣ ਪਿੱਛੋਂ ਬੋਲੇ, ਪੁਰਸ਼ਾ, ਨਵਾਬ ਨੂੰ ਜਾ ਕੇ ਆਖ ਕਿ ਨਾਨਕ ਹੁਣ ਤੇਰਾ ਨੌਕਰ ਨਹੀਂ ਜੋ ਤੇਰੇ ਸੱਦੇ 'ਤੇ ਹਾਜ਼ਰ ਹੋਵੇ। ਉਸ ਨੇ ਸਰਬ ਸ਼ਕਤੀਮਾਨ ਪਰਮਾਤਮਾ ਦੀ ਨੌਕਰੀ ਕਰ ਲਈ ਹੈ। ਹੁਣ ਪਰਮਾਤਮਾ ਦੇ ਹੁਕਮ ਕਰਨ 'ਤੇ ਇੱਧਰ ਉੱਧਰ ਜਾਂਦਾ ਹੈ। ਸੇਵਕ ਨੇ ਨਵਾਬ ਕੋਲ ਪੁੱਜ ਕੇ ਉਸ ਨੂੰ ਉਸੇ ਤਰ੍ਹਾਂ ਹੀ ਦੱਸਿਆ, ਜਿਵੇਂ ਗੁਰੂ ਜੀ ਨੇ ਆਖਿਆ ਸੀ। ਇਹ ਉੱਤਰ ਸੁਣ ਕੇ ਨਵਾਬ ਨੂੰ ਤਾਂ ਸ਼ਾਇਦ ਇੰਨਾ ਕ੍ਰੋਧ ਨਾ ਆਇਆ।
ਪਰ ਲਾਗੇ ਬੈਠੇ ਮੌਲਵੀਆਂ ਨੇ ਬਹੁਤ ਕ੍ਰੋਧ ਕੀਤਾ। ਈਰਖਾ ਦੀ ਅੱਗ ਨਾਲ ਸੜਦੇ ਹੋਏ ਉਹ ਬੋਲੇ, "ਅਸੀਂ ਝੂਠ ਆਖਦੇ ਹਾਂ? ਉਹ ਕਾਫ਼ਰ ਹੋ ਕੇ ਕੁਫ਼ਰ ਤੋਲ ਰਿਹਾ ਹੈ, ਹੰਕਾਰੀ ਹੋ ਗਿਆ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ।
ਗਿਆ ਤੇ ਕਿਹਾ, ਮਹਾਰਾਜ ਜੀ,
ਸਰਾਹ ਆਖਦੀ ਹੈ, ਇਸਲਾਮ ਰਾਜ ਵਿੱਚ ਜੋ ਕੁਫ਼ਰ ਪ੍ਰਚਾਰ, ਉਸ ਨੂੰ ਰੋਕਣਾ ਚਾਹੀਦਾ ਹੈ। ਹੁਣ ਨਵਾਬ ਨੇ ਸਧਾਰਨ ਨੌਕਰ ਨੂੰ ਨਾ ਭੇਜਿਆ, ਸਗੋਂ ਸਿਪਾਹੀ ਪਿਆਂਦੇ ਨੂੰ ਆਖਿਆ, "ਮਹਾਤਮਾ ਜੀ ਨੂੰ ਸੱਦ ਕੇ ਲਿਆਵੋ।" ਮਾਲਕ ਦਾ ਹੁਕਮ ਪਾ ਕੇ ਪਿਆਂਦਾ ਗੁਰੂ ਨਾਨਕ ਦੇਵ ਜੀ ਕੋਲ ਆਇਆ ਤੇ ਉਸ ਨੇ ਰਤਾ ਹਲੀਮੀ ਨਾਲ ਗੁਰੂ ਜੀ ਨੂੰ ਆਖਿਆ, "ਮਹਾਤਮਾ ਜੀ, ਨਵਾਬ ਸਾਹਿਬ ਤੁਹਾਨੂੰ ਯਾਦ ਕਰਦੇ ਹਨ, ਜ਼ਰੂਰ ਚੱਲੋ, ਨਾ ਜਾਣ 'ਤੇ ਉਹ ਗੁੱਸੇ ਹੋ ਜਾਣਗੇ।" ਗੁਰੂ ਜੀ ਸੋਚਣ ਲੱਗੇ। ਉਹ ਸੋਚ ਰਹੇ ਸਨ ਕਿ ਉਹਨਾਂ ਦੀ ਆਤਮਾ ਨੇ ਆਵਾਜ਼ ਦਿੱਤੀ, "ਨਾਨਕ, ਘਬਰਾ ਨਾ, ਭੁੱਲਿਆਂ ਨੂੰ ਰਾਹੇ ਪਾਉਣਾ ਹੈ।" ਨਵਾਬ ਨੇ ਕਾਜ਼ੀ ਦੇ ਸੰਸੇ ਦੂਰ ਕਰਕੇ, "ਉਹ ਹਨੇਰੇ ਵਿੱਚ ਠੇਡੇ ਖਾ ਰਹੇ ਹਨ, ਉਹਨਾਂ ਨੂੰ ਰੋਸ਼ਨੀ ਦੇ।" ਅੱਜ ਇੱਥੋਂ ਸਮਾਪਤ ਕਰਦੇ ਹਾਂ, ਇਸ ਤੋਂ ਕੱਲ੍ਹ ਨੂੰ ਅੱਗੇ ਸ਼ੁਰੂ ਕਰਾਂਗੇ। ਜੇ ਕੋਈ ਬੋਲਣ ਵਿੱਚ ਗਲਤੀ ਹੋ ਗਈ ਹੋਵੇ, ਆਪਦੀ ਬੱਚੀ ਸਮਝ ਕੇ ਮਾਫ਼ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣ ਲੱਗਾ ਕਿ ਅਸਾਂ ਛੇ ਪੁੱਤਰ ਯਾਨੀ ਬੇਟਾ।